ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ। ਸਾਥੀਓ, ਹੁਣੇ ਹੁਣੇ ਮੈਂ ਗਰੁੱਪ ਦੇ ਵਿੱਚ ਇੱਕ ਨੋਟਿਸ ਵੇਖਿਆ ਕਿ ਜਿਹੜਾ ਸਿੱਖਿਆ ਮਹਿਕਮੇ ਵੱਲੋਂ ਜਾਰੀ ਕੀਤਾ ਗਿਆ ਮਿਤੀ 23/1/2025, ਤਾਂ ਉਸ ਨੋਟਿਸ ਦੇ ਵਿੱਚ ਲਿਖਿਆ ਗਿਆ ਕਿ 2364 ਤੇ 5994 ਭਰਤੀ ਦੇ ਸਟੇਸ਼ਨ ਜਿਹੜੇ ਆ ਅਲਾਟਮੈਂਟ ਵਾਸਤੇ ਪੋਰਟਲ ਓਪਨ ਖੋਲ੍ਹਿਆ ਜਾਣਾ ਤੇ ਵੱਖ-ਵੱਖ ਡੀਓਜ਼ ਨੂੰ ਪੱਤਰ ਰਾਹੀਂ ਜਿਹੜਾ ਇੰਟੀਮੇਸ਼ਨ ਦਿੱਤਾ ਗਿਆ ਕਿ ਤੁਸੀਂ ਖਾਲੀ ਸਟੇਸ਼ਨ ਹੈ ਜਿਹੜੇ ਉਹ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰੋ ਜਾਂ ਜੋ ਵੀ ਆ ਉਹਨਾਂ ਨੂੰ ਉਹਦਾ ਡਾਟਾ ਸਬਮਿਟ ਕਰਵਾਇਆ ਜਾਵੇ। ਸੋ ਮੈਂ ਹੁਣੇ ਲਾਈਵ ਦੇ ਵਿੱਚ ਇਹ ਗੱਲ ਕਹਿ ਕੇ ਹਟਿਆ ਕਿ ਸਰਕਾਰ ਜੁਆਇਨਿੰਗ ਦੇ ਡਰਾਮੇ ਕਰ ਰਹੀ ਹੈ। ਜੁਆਇਨਿੰਗ ਵਾਲੇ ਪਾਸੇ ਮੈਨੂੰ ਲੱਗਦਾ ਕਿ ਰੱਤੀ ਭਰ ਵੀ ਜਿਹੜਾ ਕੰਮ ਨਹੀਂ ਕਰ ਰਹੀ, ਕਿਉਂਕਿ ਇਹ ਕੰਮ ਪਹਿਲਾਂ ਵੀ ਹੋ ਚੁੱਕਿਆ ਕਿ ਜਿਹੜੇ ਖਾਲੀ ਸਟੇਸ਼ਨ ਨੇ ਉਹਨਾਂ ਦਾ ਡਾਟਾ ਮੁਹੱਈਆ ਕਰਵਾਉਣ ਵਾਸਤੇ ਮਹਿਕਮੇ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਨੋਟਿਸ ਜਿਹੜੇ ਕੱਢੇ ਜਾ ਚੁੱਕੇ ਆ। ਸੋ ਫਿਰ ਵਾਰ-ਵਾਰ ਉਹ ਨੋਟਿਸ ਕੱਢਣ ਦੀ ਕੀ ਲੋੜ ਪੈ ਗਈ? ਸੋ ਮੈਂ ਪਹਿਲਾਂ ਹੀ ਲਾਈਵ ਵਿੱਚ ਵੀ ਇਹ ਗੱਲਾਂ ਕਹੀਆਂ ਨੇ, ਹੁਣ ਫਿਰ ਇੱਕ ਸ਼ਾਰਟ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਜਾ ਰਿਹਾ ਕਿ ਇਹ ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਆ। ਬਸ ਲੈਟਰ ਨੋਟਿਸ ਕੱਢੇ ਜਾ ਰਹੇ ਨੇ, ਨੋਟਿਸ ਇੱਧਰੋਂ ਜਾਂਦਾ, ਉੱਧਰੋਂ ਆਉਂਦਾ, ਬਸ ਇਹੀ ਕੁਝ ਹੋ ਰਿਹਾ। ਨਿਯੁਕਤੀ ਪੱਤਰਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜੇ ਤੁਸੀਂ ਚਾਹੁੰਦੇ ਹੋ ਕਿ 5994 ਭਰਤੀ ਦੇ ਨਿਯੁਕਤੀ ਪੱਤਰ ਜਲਦ ਤੋਂ ਜਲਦ ਜਾਰੀ ਕੀਤੇ ਜਾਣ, ਤਾਂ ਸਾਥੀਓ, ਕੱਲ੍ਹ ਤੁਸੀਂ 24 ਤਰੀਕ ਨੂੰ ਕੱਲ੍ਹ ਜਿਹੜਾ ਬਠਿੰਡਾ ਪਾਰਕ ਦੇ ਵਿੱਚ ਜ਼ਰੂਰ ਪਹੁੰਚੋ। ਧੰਨਵਾਦ ਸਾਥੀਓ।